ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਨਗਰ ਚ ਪਹੁੰਚੇ ਸੀ। ਸੋ ਇਸ ਅਸਥਾਨ ਤੇ ਇੱਕ ਬਹੁਤ ਹੀ ਪੁਰਾਤਨ, ਸਾਡੀ ਰੋਜ਼ ਵਰਤੋਂ ਦੇ ਵਿੱਚ ਆਉਣ ਵਾਲੀ ਚੀਜ਼ ਹਲਟੀ ਦੇਖਣ ਨੂੰ ਮਿਲੀ। ਆ ਸਾਡਾ ਸੇਵਾਦਾਰ ਭਾਈ ਗੁਰਮੇਲ ਸਿੰਘ ਡਰਾਈਵਰ, ਇਹ ਹਲਟੀ ਗੇੜ ਰਿਹਾ ਤੇ ਇਧਰੋਂ ਆ ਪਾਣੀ ਉਸੇ ਤਰ੍ਹਾਂ ਚੱਲ ਰਿਹਾ। ਤੇ ਆਹ ਦੇਖੋ, ਪਾਣੀ ਸਾਰਾ ਉਸੇ ਤਰ੍ਹਾਂ ਹੀ ਚੱਲ ਰਿਹਾ। ਇਹ ਪੁਰਾਤਨ ਦਿੱਖ ਸਾਡੇ ਬੱਚਿਆਂ ਨੂੰ, ਜਿਹਦੇ ਬਾਰੇ ਬੱਚੇ ਅੱਜ ਭੁੱਲ ਰਹੇ ਨੇ, ਉਹ ਟਿੰਡਾਂ ਉਹ ਵੇਖੋ, ਉਸੇ ਤਰ੍ਹਾਂ ਪਾਣੀ ਦੀਆਂ ਭਰ ਭਰ ਆ ਰਹੀਆਂ ਨੇ ਤੇ ਇਧਰੋਂ ਖਾਲੀ ਹੋ ਹੋ ਜਾ ਰਹੀਆਂ ਨੇ। ਤੇ ਬਹੁਤ ਵਧੀਆ ਇਸ ਸਥਾਨ ਤੇ ਪਿੰਡ ਚੀਮੇ, ਜੋਧਪੁਰ ਚੀਮਾ, ਇਹ ਦੇਖਣ ਨੂੰ ਮਿਲਿਆ। ਆ ਉਸੇ ਤਰ੍ਹਾਂ ਸਾਰਾ ਸਿਸਟਮ ਬਣਿਆ ਹੋਇਆ ਹੈ ਔਰ ਆ ਦੇਖੋ, ਉਸੇ ਤਰ੍ਹਾਂ ਹਲਟੀ ਇਹ ਚੱਲ ਰਹੀ ਹੈ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।